ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ sehajvlogz ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ, ਸ਼ਾਮ ਦੇ 4:30 ਹੋ ਚੁੱਕੇ ਨੇ ਤੇ ਆਪਾਂ ਲੱਗੇ ਹੋਏ ਆ ਆਪਣੇ ਕੰਮ ਕਾਰ ਕਰਨ। ਦਾਲ ਮੇਰੀ ਬਾਹਰ ਧਰੀ ਹੋਈ ਆ ਤੇ ਬੱਚੇ ਆਪਦਾ ਚਲੇ ਗਏ ਗਰਾਊਂਡ ਦੇ ਵਿੱਚ ਖੇਲਣ। ਤੇ ਮੈਂ ਲੱਗੀ ਸੀਗੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੱਲ੍ਹ ਆਪਾਂ ਨੇ ਲਾਇਆ ਬਰੋਟਾ ਤੇ ਅੱਜ ਉਹਦੀ ਕਰਾਂਗੇ ਆਰਤੀ ਕਰਦੇ ਹੁੰਦੇ ਨੇ ਤੇ ਸ਼ਾਮ ਨੂੰ ਮਤਲਬ ਦੀਵਾ ਲਾ ਕੇ ਜਗਾ ਕੇ ਤੇ ਉਹਦੇ ਖਾਤਰ ਲੱਗੀ ਤੀ ਪੰਜੀਰੀ ਬਣਾਉਣ। ਜਵਾਕਾਂ ਨੂੰ ਪੰਜੀਰੀ ਬਣਾ ਕੇ ਦੇਵਾਂਗੇ, ਫਿਰ ਉਹਦਾ ਭੋਗ ਲਵਾ, ਮਤਲਬ ਉਹਨੂੰ ਭੋਗ ਲਵਾਉਂਦੇ ਹੁੰਦੇ ਨੇ ਬਰੋਟੇ ਨੂੰ। ਉਹ ਬਣਾਉਣ ਲੱਗੀ ਸੀਗੀ ਮੈਂ। ਮੈਂ ਕਿਹਾ ਚਲੋ ਬਣਾ ਦਾਂ ਹੁਣ, ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਤੇ ਦੇਸੀ ਘਿਓ ਦੇ ਵਿੱਚ ਬਣਾਵਾਂਗੇ ਆਪਾਂ ਥੋੜ੍ਹੀ ਜਿਹੀ ਪੰਜੀਰੀ ਇਹ, ਬੂਰਾ ਪਾਵਾਂਗੇ ਵਿੱਚ। ਮੈਂ ਕਿਹਾ ਸੀ ਸ਼ੱਕਰ ਦੀ ਬਣਾਉਂਗੀ, ਸ਼ੱਕਰ ਪਤਾ ਨਹੀਂ ਮਿਲੀ ਨਹੀਂ ਗੀ, ਪਤਾ ਨਹੀਂ ਬੂਰਾ ਹੀ ਲਿਆਂਦਾ ਉਹਨਾਂ ਨੇ ਆਪ। ਚਲੋ ਬੂਰੇ ਦੀ ਬਣਾ ਲਾਂਗੇ। ਤੇ ਘਿਓ ਆਪਾਂ ਕਰ ਲਈਏ ਥੋੜ੍ਹਾ ਜਿਹਾ ਗਰਮ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਫੁੱਲ ਸਪੋਰਟ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਪੜ੍ਹਦੇ ਹਾਂ ਤੁਹਾਡੇ ਕਮੈਂਟ ਤੇ ਵਧੀਆ ਲੱਗਦੇ ਨੇ। ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਆਪਦੀ ਰਾਏ ਦਿੰਦੇ ਰਿਹਾ ਕਰੋ। ਤੇ ਅੱਜ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਪਤਾ ਨਹੀਂ ਕਿਹੜੇ ਏਰੀਏ ਦੇ ਨੇ, ਉਹ ਕਹਿੰਦੇ ਸੀਗੇ ਵੀ ਸਾਨੂੰ ਨਹੀਂ ਪਤਾ ਹੈਗਾ ਵੀ ਇਹ ਬਰੋਟਾ ਕੀ ਹੁੰਦਾ ਹੈ, ਵੀ ਕੀ ਲਾਉਂਦੇ ਹੋ ਤੁਸੀਂ ਇਹ, ਵੀ ਕੀ ਤੁਹਾਡੇ ਸਰਾਧਾਂ 'ਚ ਆਉਂਦਾ, ਵੀ ਕੋਈ ਸਰਾਧਾਂ ਨੂੰ ਮਨਾਉਂਦੇ ਹੋ, ਮੱਸਿਆ ਨੂੰ ਸਰਾਧ ਮਨਾਉਂਦੇ ਹੋ, ਇੱਦਾਂ ਪੁੱਛ ਰਿਹਾ ਸੀ ਕਮੈਂਟ ਕਰਕੇ ਉਹ ਦੀਦੀ। ਪਤਾ ਨਹੀਂ ਹਰਪ੍ਰੀਤ ਨਾਂ ਸੀ, ਨਾਂ ਭੁੱਲ ਗਈ ਮੈਂ ਉਹਨਾਂ ਦਾ, ਪਤਾ ਨਹੀਂ ਕੀ ਨਾਂ ਸੀ, ਪਤਾ ਨਹੀਂ ਹਰਦੀਪ ਸੀ, ਪਤਾ ਨਹੀਂ ਹਰਪ੍ਰੀਤ ਸੀਗਾ, ਨਾਂ ਭੁੱਲ ਗਈ। ਕਮੈਂਟ ਦੇ ਵਿੱਚ ਕੀ ਲਿਖਿਆ ਹੋਇਆ ਸੀਗਾ ਉਹਨਾਂ ਨੇ, ਆਈਡੀ ਉਹਨਾਂ ਦੀ। ਤੇ ਭੈਣੇ ਬਰੋਟਾ ਤਾਂ ਹਨਾ ਪਹਿਲਾਂ ਹੀ ਬਚਪਨ ਤੋਂ ਹੀ ਲਾਉਂਦੇ ਆਉਂਦੇ ਆ, ਬਸ ਇਹਦੇ ਨਾਲ ਇੱਕ ਹਨਾ ਮੋਹ ਪਿਆਰ ਜੁੜਿਆ ਹੋਇਆ। ਪਹਿਲਾਂ ਬਜ਼ੁਰਗ ਲਾਉਂਦੇ ਹੁੰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਅਸੀਂ ਲਾਉਣ ਲੱਗ ਗਏ। ਵਧੀਆ ਲੱਗਦਾ, ਮਤਲਬ ਮਿੱਟੀ ਦੇ ਬਣਾ ਕੇ ਆਪਾਂ ਉਹ ਪਹਿਲਾਂ ਹਨਾ ਕਈ ਦਿਨ ਪਹਿਲਾਂ ਬਣਾਉਣ ਲੱਗ ਜਾਂਦੇ ਆ, ਫਿਰ ਲਾਉਂਦੇ ਆ। ਤੇ ਐਤਕੀ ਤਾਂ ਆਪਾਂ ਨੇ ਮੁੱਲ ਦਾ ਹੀ ਲਿਆਂਦਾ। ਚਾਚੀ ਹੁੰਦਾ ਤਾਂ ਵੈਸੇ ਕੁਛ ਨਹੀਂ, ਮਨ ਦਾ ਹੀ ਉਹ ਹੁੰਦਾ ਹੈ। ਬੱਚੇ ਹੁਣ ਬੱਚੇ ਪਹਿਲਾਂ ਅਸੀਂ ਲਾਉਂਦੇ ਹੁੰਦੇ ਸੀਗੇ, ਛੋਟੇ ਛੋਟਿਆਂ ਨੂੰ ਸ਼ੌਂਕ ਹੁੰਦਾ ਸੀਗਾ ਲਾਉਣ ਦਾ, ਹੁਣ ਗਾਹਾਂ ਬੱਚੇ ਹੋ ਗਏ, ਉਹਨਾਂ ਨੂੰ ਸ਼ੌਂਕ ਆ। ਬਸ ਇੱਕ ਇਹਨਾਂ ਦੀ ਧਾਰਨਾ ਜਿਹੀ ਜੁੜੀ ਹੋਈ ਹੈ ਵੀ ਬਰੋਟਾ ਲਾਉਣਾ ਹੈ, ਜੌਂ ਬੀਜਣੇ ਆ।
ਉਦੋਂ ਦਸਵੀਂ ਹੁੰਦੀ ਆ, ਦੁਸਹਿਰੇ ਵਾਲੇ ਦਿਨ ਫਿਰ ਮੱਥਾ ਟੇਕ ਦਿੰਦੇ ਹੁੰਦੇ ਆ ਜੌਆਂ ਦਾ। ਤੇ ਸਰਾਧ ਨਹੀਂ ਆਪਾਂ ਮਨਾਉਂਦੇ ਹੈਗੇ, ਜਿਹੜੇ ਲੋਕ ਸਰਾਧ ਮਨਾਉਂਦੇ ਨੇ, ਉਹ ਨਹੀਂ ਆਪਾਂ ਕਰਦੇ ਹੈਗੇ। ਬਸ ਆਹ ਨਰਾਤੇ ਮਨਾ ਲੈਂਦੇ ਹੁੰਦੇ ਆ। ਸਰਾਧ ਤਾਂ ਵੀ ਨਹੀਂ ਮਨਾਉਂਦੇ, ਮੇਰੀ ਸੋਚ ਇਹ ਆ ਵੀ ਹਨਾ, ਦੇਖੋ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਗਿਆ ਵਾ ਨਾ ਵੀ 84 ਲੱਖ ਜੂਨਾਂ ਭੁਗਤ ਕੇ ਆਪਾਂ ਨੂੰ ਦੁਬਾਰਾ ਜੂਨ ਮਿਲਦੀ ਆ ਹਨਾ। ਤੇ ਬਾਕੀ ਜਦੋਂ ਆਪਾਂ ਨਾ ਸਹਿਜ ਪਾਠ ਪੜ੍ਹਦੇ ਆ, ਉਹਦੇ ਵਿੱਚ ਲਿਖਿਆ ਗਿਆ ਹਨਾ ਸਾਰਾ ਕੁਛ ਸਰਾਧਾਂ ਬਾਰੇ, ਜਿਹੜੇ ਮਤਲਬ ਆਪਾਂ ਉਹ ਕਰਦੇ ਆ ਸਰਾਧ ਵਗੈਰਾ। ਤੇ ਮੈਂ ਇਹ ਸੋਚਦੀ ਆ ਵੀ ਦੇਖੋ ਜਦੋਂ ਹਨਾ ਮਤਲਬ ਕਿਸੇ ਦੀ ਮੌਤ ਹੋ ਗਈ, ਉਹਦੀ ਮਤਲਬ ਮੁਕਤੀ ਤਾਂ ਜਦੇ ਹੋ ਜਾਂਦੀ ਹੈ ਹਨਾ, ਜਦੇ ਉਹਨੂੰ ਅਗਲੀ ਜੂਨੀ 'ਚ ਚਲੇ ਜਾਂਦਾ ਉਹ ਕੋਈ ਵੀ ਇਨਸਾਨ ਆ। ਤੇ ਫਿਰ ਜਦੋਂ ਆਪਾਂ ਉਹਦੇ ਨਾਂ ਦਾ ਸਰਾਧ ਕਰਦੇ ਆ, ਫਿਰ ਆਪਾਂ ਉਹਦੇ ਨਾਂ ਦਾ ਸਰਾਧ ਕਰਦੇ ਆ ਕਿ ਉਹ ਅਗਲੀ ਜੂਨੀ ਵਿੱਚ ਗਿਆ ਨੀਗਾ, ਆਪਾਂ ਉਹਨੂੰ ਵਾਰ-ਵਾਰ ਆਪਣੇ ਦਾਦੇ ਪੜਦਾਦਿਆਂ ਦੇ ਸਰਾਧ ਕਰੀ ਜਾਂਦੇ ਆ। ਤੇ ਇੱਕ ਆਪਾਂ ਕਹਿੰਦੇ ਆ ਵੀ ਉਹ ਅਗਲੀ ਜੂਨੀ 'ਚ ਚਲੇ ਗਿਆ, ਇੱਕ ਉਹਨਾਂ ਨੂੰ ਵਾਪਸ ਬੁਲਾ ਰਹੇ ਆ ਹਨਾ, ਵੀ ਉਹਨਾਂ ਦੇ ਨਾਂ ਦੇ ਸਰਾਧ ਕਰਦੇ ਆ। ਇਸ ਲਈ ਮੈਂ ਨਹੀਂ ਇਹਨਾਂ ਸਰਾਧਾਂ ਸਰੂਧਾਂ ਦੇ ਚੱਕਰਾਂ 'ਚ ਪੈਂਦੇ ਹੈਗੇ ਅਸੀਂ, ਬਸ ਅਸੀਂ ਨਰਾਤੇ ਮਨਾ ਲੈਂਦੇ ਹੁੰਦੇ ਆ, ਕਿਉਂਕਿ ਇਹ ਉਹਨਾਂ ਨੇ ਵੀ ਅੱਗੇ ਜੂਨੀ ਭੁਗਤਣੀ ਆਪਦੀ, ਉਹ ਕਿਹੜਾ ਉੱਥੇ ਹੀ ਬੈਠੇ ਨੇ ਉਹੀ ਜੂਨੀ ਦੇ ਵਿੱਚ। ਬਸ ਜੀ ਇਹ ਤਾਂ ਵਹਿਮ ਨੇ ਜਿਹੜੇ ਆਪਾਂ ਆਹ ਸਰਾਧ ਮਨਾਉਂਦੇ ਆ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਹਨਾ ਕਿ ਤੁਸੀਂ ਮਨਾਉਂਦੇ ਹੋ, ਤੁਸੀਂ ਯਕੀਨ ਕਰਦੇ ਹੋ ਸਰਾਧਾਂ 'ਚ? ਅਸੀਂ ਤਾਂ ਕਰਦੇ ਨਹੀਂ ਜੀ। ਜੇ ਕਿਸੇ ਨੂੰ ਮੇਰਾ ਹਨਾ ਕਹਿਣਾ ਵੀ ਗਲਤ ਲੱਗਿਆ ਤਾਂ ਸੌਰੀ, ਪਹਿਲੇ ਸੌਰੀ ਮੰਗ ਲੈਂਦੇ ਆਪਾਂ, ਮਾਫੀ ਮੰਗ ਲੈਂਦੇ ਹਾਂ ਹਨਾ, ਵੀ ਤੁਸੀਂ ਕਹੋਗੇ ਵੀ ਸਰਾਧਾਂ ਬਾਰੇ ਇੱਦਾਂ ਕਹਿੰਦੀ ਆ। ਪਰ ਜੀ ਹਨਾ ਮੇਰਾ ਤਾਂ ਇਹੀ ਸੋਚਣਾ ਵੀ ਹਨਾ ਉਹ ਇਨਸਾਨ ਆਪਣੀ ਜੂਨੀ ਭੁਗਤ ਕੇ ਇਸ ਦੁਨੀਆ ਤੋਂ ਚਲੇ ਗਿਆ ਤੇ ਉਹ ਆਪਦੀ ਅਗਲੀ ਜੂਨੀ ਦੇ ਵਿੱਚ ਪੈ ਗਿਆ, ਕਿਉਂ ਕਿਸੇ ਨੂੰ ਵਾਰ-ਵਾਰ ਉਹਦੇ ਨਾਂ ਤੇ ਯਾਦ ਕਰੀ ਜਾਣਾ ਹਨਾ। ਤੇ ਉਹ ਕਿਹੜਾ ਉਹਦੇ ਕੋਲ, ਆਪਾਂ ਕਿੰਨੀਆਂ ਕਥਾਵਾਂ ਪੜ੍ਹਦੇ ਹਾਂ, ਕਿੰਨੇ ਹਨਾ ਗੁਰੂਆਂ ਦੀਆਂ ਉਹ ਪੜ੍ਹਦੇ ਹਾਂ ਸਾਖੀਆਂ ਵਗੈਰਾ। ਬਾਬੇ ਨਾਨਕ ਦੀ ਸਾਖੀ ਵੀ ਇੱਕ, ਜਿਹਦੇ ਵਿੱਚ ਉਹਨੇ ਦਿਖਾਇਆ ਸੀਗਾ ਵੀ ਤੁਹਾਡੇ ਜਿਹਦੇ ਨਾਂ ਦਾ ਤੁਸੀਂ ਸਰਾਧ ਕਰਦੇ ਹੋ ਵੀ ਉਹ ਤਾਂ ਜੰਗਲਾਂ 'ਚ ਬੈਠਾ ਹਨਾ ਭੁੱਖਾ, ਬਘਿਆੜ ਦੇ ਰੂਪ ਦੇ ਵਿੱਚ, ਸ਼ਾਇਦ ਉਹਦਾ ਦਾਦਾ ਦਿਖਾਇਆ ਸੀਗਾ। ਤੇ ਕਹਿੰਦਾ ਵੀ ਤੁਸੀਂ ਕਹਿ ਰਹੇ ਹੋ ਅਸੀਂ ਆਪਦੇ ਦਾਦੇ ਦੇ ਨਾਂ ਦਾ ਸਰਾਧ ਕਰਦੇ ਹਾਂ। ਆਥਣੇ ਜੀ ਬੱਚੇ ਕਰਨਗੇ ਆਰਤੀ, ਆਰਤੀ ਦਿਖਾਵਾਂਗੇ ਫਿਰ ਤੁਹਾਨੂੰ, ਬਣੇ ਰਹੋ ਹਨਾ ਵਲੌਗ ਦੇ ਨਾਲ। ਭੁੰਨ ਲਈਏ ਇਹਨੂੰ ਸਮਾਰ ਕੇ, ਹੁਣ ਬਰਾਊਨ ਕਰੂੰਗੀ, ਬਰਾਊਨ ਕਰਕੇ ਫਿਰ ਇਹਦੇ ਵਿੱਚ ਬੂਰਾ ਪਾਉਂਗੀ।
ਆਜੋ ਜੀ, ਹੁਣ ਲੱਗਿਆ ਆਰਤੀ ਕਰਨ, ਤੁਹਾਨੂੰ ਦਿਖਾਉਂਦੇ ਆ। ਤੇ ਸਾਹਿਲਪ੍ਰੀਤ ਸਾਡਾ ਨਹੀਂ ਆਇਆ ਹੈਗਾ, ਉਹ ਗਰਾਊਂਡ 'ਚ ਖੇਲਦਾ। ਇੱਕ ਕੁੜੀ ਸਾਡੀ ਨਹਾ ਰਹੀ ਆ, ਉਹ ਵੀ ਨਹੀਂ ਆਈ ਹੈਗੀ। ਤੇ ਅਸੀਂ ਉਹ ਕਰਦੇ ਆ, ਚਲੋ।
ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗੇ ਭਾਗ, ਤੇਰੀਆਂ ਟਿੱਕੀਆਂ ਸੁਹਾਣ, ਕੱਲ੍ਹ ਨੂੰ ਫੇਰ ਜਗਾਵਾਂਗੇ। ਪਹਿਲੀ ਆਰਤੀ ਕਰਾਂ ਪਿਓ, ਜਿਵੇਂ ਮੇਰਾ ਮਾਂ ਪਿਓ, ਮਾਂ ਪਿਓ ਦੀਆਂ ਲੋਕੇਸ਼ਨ ਦੁਆਲੇ ਖੜੀਆਂ, ਤੂੰ ਖੋਲ ਮਾਤਾ ਅੱਟੜੀ, ਮੈਂ ਪੂਜਾਂ ਤੇਰੀ ਪੱਟੜੀ, ਨਾ ਰਹਿਣ ਤੇਰੀ ਕਾਇਆ, ਮੈਂ ਹਲਕਾ ਜਿਹਾ ਦਰਸ਼ਨ ਪਾਇਆ, ਮੇਰਾ ਵੀਰ ਪ੍ਰਾਹੁਣਾ ਆਇਆ।
ਥੋੜਾ ਲਾ ਲਾ, ਤੂੰ ਭਰ ਕੇ ਬਾਹਰ।
ਬਾਜਰੇ ਦਾ ਸਿੱਟਾ ਭੈਣੋ ਥਾਲੀ ਵਿੱਚ ਘੋਲਿਆ, ਤੂੰ ਟਿੱਕਾ ਜਿਹਾ ਸੋਹਣੇ ਦੀ ਕਰਨ ਦੁਆਰ, ਬੈਠਾ ਦਾਤਣ ਕਰਦਾ ਸੀ, ਕਰਾਉਂਦਾ ਸੀ, ਚਿੜੀਆਂ ਨੂੰ ਚੋਗ ਚੁਗਾਉਂਦਾ ਸੀ। ਚਾਨਣ ਚੌਂਕੀ ਸੋਨੇ ਦਾ ਗੜਵਾ, ਬੈਠਾ ਦਾਤਣ ਕਰਦਾ ਸੀ, ਕਰਾਉਂਦਾ ਸੀ, ਚਿੜੀਆਂ ਨੂੰ ਚੋਗ ਚੁਗਾਉਂਦਾ ਸੀ। ਆਰਤੀ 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 ਦਾ ਫੁੱਲ, ਫੁੱਲ ਸਿਉਂ ਦੀ ਡੰਡੀ, ਸੁਣੋ ਨੀ ਬਹੂ, ਕੰਤ ਤੁਮਾਰੇ ਵੀਰ ਹਮਾਰੇ। ਚੱਚੇ ਵਿੱਚ ਬੈਠੀ ਸਾਡੀ ਸਾਂਝੀ ਮਾਈ। ਉੱਠ ਨੀ ਸਾਂਝੀ ਅੱਟੜੇ ਕੋਲ, ਪੱਟੜੇ ਕੋਲ, ਕੁੜੀਆਂ ਆ ਗਈਆਂ ਤੇਰੇ ਕੋਲ। ਸਾਂਝੀ ਤੇਰੇ ਤੋਂ ਪੁੱਛਾਂ ਤੇਰੇ ਕਿੰਨੇ ਤੇਰੇ ਭਾਈ, ਸੱਤ ਮੇਰੇ ਭਤੀਜੇ ਭੈਣੋ, 16 ਮੇਰੇ ਭਾਈ। ਸੱਤਾਂ ਦੀ ਮੈਂ ਖੱਟੀ ਖਾਵਾਂ, 16 ਦੀ ਖਟਿਆਈ। ਜਿਉਂਦਾ ਰਹੇ ਸਾਡਾ ਸਹਿਜ ਜਸਕਰਨ ਗੁਰਜੋਤ, ਗੱਡਾ ਜੋੜ ਲਿਆਉਣਗੇ, ਗੱਡੇ ਦੇ ਪਹੀਏ ਲਸ਼ਕਣਗੇ, ਖਣ ਖਣ ਦੀਆਂ ਬੋਲ ਗਾਉਂਦੀਆਂ ਟਰਕੀਆਂ। ਇੱਕ ਹੋਰ ਹੈ। ਅੱਗ ਬਲੇ ਦੋ ਲੱਕੜੀਆਂ, ਦੀਵਾ ਜਲੇ ਚੁਬਾਰੇ, ਚੁਗੀ ਜਾਵਣ ਤੇਰੀਆਂ ਮੈਸੜੀਆਂ, ਮੁੜ ਮੁੜ ਜਾਵਣ ਵਾਰੇ। ਤੇਰੀ ਵਹੁਟੀ ਖਿੜਕੇ ਤੇਰੀ ਵਹੁਟੀ, ਚੂੜੇ ਦੇ ਚਟਕਾਰੇ ਦਾ, ਮੱਖਣ ਮੱਖਣ ਖਾਂਦੀ ਜਾ, ਨਣਦਾਂ ਦੇ ਸਰਲਾਉਂਦੀ ਜਾ। ਕਾਲਾ ਭੇਡੂ ਆ ਗਿਆ, ਮੱਥੇ ਟਿੱਕਾ ਲਾ ਗਿਆ, ਮੱਠੀਆਂ।
ਨਹੀਂ, ਨਹੀਂ, ਇੱਥੇ ਰੱਖ ਦੇ।
ਅੱਗ ਲੱਗ ਜੂਗੀ ਤੇ ਇੱਥੇ ਲਗਾ।
ਇੱਥੇ ਰੱਖ ਦੇ। ਓਏ ਚੂੜੇ।
ਇੱਥੇ ਡੋਲਣਾ, ਅਸੀਂ ਜਿਹੜੀ ਸਿੱਧੀ ਇੱਟ ਆ,
ਉਹ ਚਲੋ। ਤੁਸੀਂ ਕਦ ਕਰਨੀ ਆਰਤੀ?
ਲਓ ਜੀ, ਹੁਣ ਆਪਾਂ ਲੱਗੇ ਇੱਥੇ ਤੜਕਾ ਲਾਉਣ। ਤੜਕਾ ਲਾ ਦਈਏ। ਆਰਤੀ ਕਰਿਆ ਜੀ, ਹਨੇਰਾ ਹੋਣ ਵਾਲਾ ਹੀ ਆ, ਹੋ ਹੀ ਗਿਆ ਹਨੇਰਾ ਲਗਭਗ।
ਦੇਖੋ ਸਾਡੇ ਇੰਨਾ ਲਸਣ ਪੈਂਦਾ, ਬਹੁਤ ਲਸਣ ਖਾਂਦੇ ਆ। ਨਾਲ ਦੀ ਨਾਲ ਛੀਲ ਦੂੰਗੀ, ਰਹਿੰਦੇ ਮਿਰਚ ਚੀਰਨ ਤੋਂ ਹਲੇ। ਟਾਈਮ ਲੱਗ, ਹਨੇਰਾ ਹੋ ਜਾਂਦਾ। ਥੋੜ੍ਹੇ ਥੋੜ੍ਹੇ ਨਾਲ ਬਹੁਤ ਹਨੇਰਾ ਜਿਹਾ ਹੋ ਜਾਂਦਾ। ਬਸ ਇੱਥੇ ਤੜਕਾ ਭੁੰਨ ਕੇ ਨਾ ਮੈਂ ਚੁੱਲ੍ਹੇ ਤੇ ਉਦਾਂ ਹੀ ਪਾ ਦੂੰਗੀ ਉਹ ਪਤੀਲੇ ਦੇ ਵਿੱਚ। ਇੱਥੇ ਥੋੜ੍ਹਾ ਹੋਰ ਸੇਕ ਲੱਗ ਜੂਗਾ ਬਸ ਤੜਕੇ ਨੂੰ ਆਪਣੇ। ਲਸਣ ਨਾਲੇ ਦਾਲ ਪਾਣੀ ਸਵਾਦ ਲੱਗਦਾ ਜੀ। ਹੁਣ ਗਰਮੀਆਂ ਗਰਮੀਆਂ ਤਾਂ ਵਰਤਿਆ ਨਹੀਂ, ਘੱਟ ਵਰਤਿਆ। ਸਿਆਲਾਂ 'ਚ ਅਸੀਂ ਬਹੁਤ ਲਸਣ ਵਰਤਦੇ ਹਾਂ। ਆਪਣੇ ਤਾਂ ਘਰ ਦਾ ਹੀ ਹੁੰਦਾ। ਆਪਾਂ ਨੇ ਹੁਣ ਬੀਜਾਂਗੇ, ਬਸ ਮੌਸਮ ਜਿਹਾ ਹੁਣ ਹੋ ਗਿਆ। ਹਲੇ ਅਸੀਂ ਤਾਂ ਨਹੀਂ ਬੀਜਿਆ ਸੀਗਾ ਵੀ ਥੋੜ੍ਹੀ ਗਰਮੀ ਪੈਂਦੀ ਸੀਗੀ। ਮਾੜਾ ਮੌਸਮ ਹੋਰ ਥੋੜ੍ਹਾ ਜਿਹਾ ਹੋ ਜਵੇ, ਫਿਰ ਬੀਜਾਂਗੇ। ਫਿਰ ਭੜਕ ਜਾਂਦਾ ਉਹ, ਜੰਮਦਾ ਨਹੀਂਗਾ ਸਾਰਾ। ਅਦਰਕ ਪਾ ਦਾਂਗੇ ਵਿੱਚ। ਮਾਹਾਂ ਛੋਲਿਆਂ ਦੀ ਦਾਲ ਬਣਾਈ ਅੱਜ ਫੇਰ ਆਪਾਂ ਨੇ, ਤੇ ਉਹ ਅਸੀਂ ਛੇਤੀ ਬਣਾ ਲੈਂਦੇ ਹੁੰਦੇ ਹਾਂ ਕਿਉਂਕਿ ਸਹਿਜਪ੍ਰੀਤ ਦੀ ਹੈਗੀ ਹੈ ਫੇਵਰੇਟ। ਉਹ ਹੋਰ ਕੋਈ ਦਾਲ ਸਬਜ਼ੀ ਖਾ ਕੇ ਨਹੀਂ ਇੰਨਾ ਖੁਸ਼ ਹੈਗਾ ਜਿੰਨਾ ਮਤਲਬ ਮਾਹਾਂ ਛੋਲੇ ਖਾ ਲਵੇ, ਮੂੰਗੀ ਛੋਲੇ, ਹਰੀ ਮੂੰਗੀ ਕੱਲੀ, ਇਹ ਦਾਲਾਂ ਹੀ ਵੱਧ ਖਾਂਦਾ ਉਹ। ਜਾਂ ਆਲੂ, ਆਲੂ ਪਸੰਦ ਨੇ ਉਹਨੂੰ। ਬਾਕੀ ਤਾਂ ਸਭ ਕਾਸੇ ਨੂੰ ਨੱਕ ਬੁੱਲ ਮਾਰੀ ਜਾਂਦਾ। ਹੁਣ ਤਾਂ ਜੇ ਉਹਨੂੰ ਪਤਾ ਲੱਗਿਆ ਵੀ ਦਾਲ ਬਣਾਈ ਹੈ ਮੰਮੀ ਨੇ, ਉੱਦਾਂ ਵੀ ਖਾ ਲੈਂਦਾ ਪਾ ਕੇ, ਬਣਦੀ ਬਣਦੀ ਵੀ ਰੋਟੀ ਨਾਲ ਵੀ ਖਾ ਲੈਂਦਾ, ਦੋ ਲੋਟ ਵੀ ਖਾ ਲੈਂਦਾ। ਨਹੀਂ ਨਹੀਂ ਖਾਂਦਾ ਹੈਗਾ। ਪਿਆਜ਼ ਹੋ ਗਿਆ ਜੀ ਕਾਫੀ ਮਹਿੰਗਾ, ਤੇ ਬਸ ਡੇਢ ਕੁ ਪਿਆਜ਼ ਹੀ ਪਾਵਾਂਗੇ ਆਪਾਂ। ਜਦੋਂ ਘਰ ਲਿਆਂਦੇ ਹੋਏ ਸੀਗੇ, ਕਾਫੀ ਲੈ ਲਏ ਸੀ, ਮਤਲਬ ਅੱਧੀ ਕੁ ਬੋਰੀ ਲੈ ਲਈ ਸੀਗੀ ਮੈਂ ਮੇਲੇ ਨੂੰ, ਵਧੀਆ ਚੱਲ ਗਿਆ ਹੁਣ ਤੱਕ। ਤੇ ਹੁਣ ਲੈ ਕੇ ਆਉਂਦੇ ਹਾਂ ਮੁੱਲ ਥੋੜ੍ਹੇ ਥੋੜ੍ਹੇ, ਕਦੇ ਕਿੱਲੋ, 100 ਰੁਪਏ ਦੇ ਪਤਾ ਨਹੀਂ 1.5 ਕਿੱਲੋ ਆਏ ਸੀਗੇ ਸ਼ਾਇਦ।
ਸਲਾਦ 'ਚ ਵੀ ਬਹੁਤ ਲੱਗਦਾ ਪਿਆਜ਼, ਇਹਦੇ ਬਿਨਾਂ ਦਾਲ ਸਬਜ਼ੀ ਨਹੀਂ ਸਵਾਦ ਲੱਗਦੀ ਹੈਗੀ। ਜਿਵੇਂ ਹੁਣ ਦਾਲ ਪਾਣੀ, ਦਾਲ ਹੋਵੇ, ਇਹਦੇ ਨਾਲ ਵੀ ਪਿਆਜ਼ ਖਾਣ ਨੂੰ ਜੀ ਕਰਦਾ। ਐਂ ਆ ਵੀ ਚਲੋ ਥੋੜ੍ਹਾ ਥੋੜ੍ਹਾ ਪਾ ਕੇ ਸਾਰ ਲਓ। ਹੋ ਜਾਣਾ ਜੀ ਫਿਰ ਸਸਤਾ। ਫਿਰ ਜਦੋਂ ਆਪਾਂ ਬੀਜ ਲੈਂਦੇ ਹਾਂ ਘਰ ਦਾ, ਫਿਰ ਸਸਤਾ ਹੋ ਜਾਂਦਾ, ਇੱਥੇ ਖਾ ਕੇ ਮਹਿੰਗਾ ਹੋ ਜਾਂਦਾ ਹੈ। ਥੋੜ੍ਹਾ ਸੇਕ ਲੱਗ ਜਾਵੇ। ਹਲੇ ਮਿਰਚ ਰਹਿੰਦੀ ਹੈ ਹਰੀ ਮੇਰੀ ਚੀਰ ਲਾਂ ਤੇ ਉਹ ਚੀਰ ਲਾਂ। ਲੈਣੀ ਉੱਥੇ ਦਾਲ। ਚੁੱਲ੍ਹਾ ਬਹੁਤ ਭਖਿਆ ਹੋਇਆ, 3:30 ਵਜੇ ਦਾ ਚੱਲਦਾ ਅੱਜ, ਜਦੀ ਦਾਲ ਧਰੀ ਹੋਈ ਹੈ। ਫਿਰ ਰੋਟੀ ਮਿੰਟੋ ਮਿੰਟ ਲੈ ਜਾਂਦੀ ਹੈ ਚੁੱਲ੍ਹੇ 'ਤੇ, ਸੇਕ ਬਹੁਤ ਜ਼ਿਆਦਾ ਹੁੰਦਾ। ਵਿੱਚੇ ਪਾ ਦੂੰਗੀ ਹਰੀ ਮਿਰਚ, ਭੁੱਜ ਜੂ। ਬਸ ਜੀ, ਹੁਣ ਮਸਾਲਾ ਭੁੰਨ ਕੇ ਆਪਾਂ ਦਾਲ ਦੇ ਵਿੱਚ ਪਾ ਦਾਂਗੇ ਤੇ ਨਾਲ ਦੀ ਨਾਲ ਰੋਟੀ ਲਾ ਲਾਂਗੇ। ਆਟਾ ਗੁੰਨ ਲਾਂਗੇ ਨਾਲੇ ਤੇ ਰੋਟੀ ਲਾਉਂਦੇ ਹਾਂ। ਤੇ ਆਪਣਾ ਬਲੌਗ ਵੀ ਕਾਫੀ ਲੰਬਾ ਹੋ ਜਾਣਾ ਜੇ ਆਪਾਂ ਸਾਰਾ ਕੁਝ ਦਿਖਾਉਣ ਲੱਗ ਗਏ। ਆਪਾਂ ਬਲੌਗ the and ਵੀ ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।